ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਦੇਸ਼ ਦੀ ਆਬਾਦੀ ਇਸ ਸਾਲ ਦੀ ਪਹਿਲੀ ਤਿਮਾਹੀ ਦੇ ਵਿੱਚ ਇਕਤਾਲੀ ਮਿਲੀਅਨ ਲੋਕਾਂ ਦੇ ਵਿੱਚ ਸਿਖਰ ਤੇ ਹੈ, ਕਿਉਂਕਿ ਇਹ ਜ਼ੀਰੋ ਦਸ਼ਮਲਵ ਛੇ ਫੀਸਦੀ ਵਧੀ ਹੈ। ਏਜੰਸੀ ਦਾ ਕਹਿਣਾ ਹੈ ਕਿ ਇੱਕ ਅਪ੍ਰੈਲ ਨੂੰ ਆਬਾਦੀ ਇਕਤਾਲੀ ਲੱਖ ਤੋਂ ਵੀ ਪਾਰ ਹੋ ਚੁੱਕੀ ਹੈ, ਯਾਨੀ ਕਿ ਇਸ ਤੱਕ ਪਹੁੰਚ ਚੁੱਕੀ ਹੈ ਔਰ ਸਾਲ ਦੇ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਦੋ ਲੱਖ ਬਿਆਲੀ ਹਜ਼ਾਰ ਛੇ ਸੌ ਤਿਹੱਤਰ ਲੋਕਾਂ ਦਾ ਵਾਧਾ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਇਹ ਵਾਧਾ ਉਦੋਂ ਹੋਇਆ ਜਦੋਂ ਦੇਸ਼ ਨੇ ਪਹਿਲੀ ਤਿਮਾਹੀ ਦੇ ਵਿੱਚ ਇੱਕ ਲੱਖ ਇੱਕੀ ਹਜ਼ਾਰ ਸੱਤ ਸੌ ਅਠਵੰਜਾ ਪ੍ਰਵਾਸੀਆਂ ਦਾ ਸਵਾਗਤ ਕੀਤਾ। ਇਸ ਤਿਮਾਹੀ ਦੇ ਲਈ ਕੁੱਲ ਪ੍ਰਵਾਸੀ ਬਾਰਾਂ ਹਜ਼ਾਰ ਛੇ ਸੌ ਤੇਰਾਂ ਲੋਕਾਂ ਦਾ ਰਿਹਾ। ਕੈਨੇਡਾ ਨੇ ਆਬਾਦੀ ਦੇ ਵਿੱਚ ਇੱਕ ਲੱਖ ਇਕੱਤੀ ਹਜ਼ਾਰ ਅੱਠ ਸੌ ਦਸ ਗੈਰ ਸਥਾਈ ਨਿਵਾਸੀ ਵੀ ਸ਼ਾਮਿਲ ਕੀਤੇ। ਸਟੈਟਿਸਟਿਕਸ ਕੈਨੇਡਾ ਨੇ ਨੋਟ ਕੀਤਾ ਕਿ ਅਸਥਾਈ ਇਮੀਗ੍ਰੇਸ਼ਨ ਦੇ ਲਈ ਜ਼ਿਆਦਾਤਰ ਵਾਧਾ ਇੱਕ ਐਲਾਨ ਤੋਂ ਪਹਿਲਾਂ ਹੋਇਆ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਗੈਰ ਸਥਾਈ ਨਿਵਾਸੀਆਂ ਨੂੰ ਜਾਰੀ ਕੀਤੇ ਪਰਮਿਟਾਂ ਦੀ ਗਿਣਤੀ ਤੇ ਕੈਪਸ ਰੱਖੀ ਜਾਵੇਗੀ। ਕੈਨੇਡਾ ਦੀ ਆਬਾਦੀ ਦੇ ਵਿੱਚ ਵੱਡਾ ਵਾਧਾ ਹੋਇਆ ਹੈ ਤੇ ਦੋ ਹਜ਼ਾਰ ਚੌਵੀ ਦੇ ਪਹਿਲੇ ਤਿਮਾਹੀ ਦੇ ਵਿੱਚ ਇਸਨੇ ਇਕਤਾਲੀ ਮਿਲੀਅਨ ਦੀ ਗਿਣਤੀ ਪਾਰ ਕਰ ਲਈ। ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜਿਆਂ ਦੇ ਅਨੁਸਾਰ ਪਿਛਲੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਦੀ ਆਬਾਦੀ ਵਿੱਚ ਨਿਰੰਤਰ ਵਾਧਾ ਦੇਖਿਆ ਗਿਆ, ਜਿਸ ਦਾ ਮੁੱਖ ਕਾਰਨ ਪ੍ਰਵਾਸੀ ਅਤੇ ਕੁਦਰਤੀ ਵਾਧਾ ਹੈ। ਕੈਨੇਡਾ ਇੱਕ ਬਹੁਤ ਹੀ ਪ੍ਰਵਾਸੀ ਸਹਿਮਤੀ ਦੇਸ਼ ਹੈ ਤੇ ਹਰ ਸਾਲ ਲੱਖਾਂ ਲੋਕ ਵਿਦੇਸ਼ਾਂ ਤੋਂ ਇੱਥੇ ਆ ਕੇ ਵਸਦੇ ਨੇ। ਕੈਨੇਡਾ ਦੀ ਸਰਕਾਰ ਨੇ ਵੀ ਹਾਲ ਹੀ ਦੇ ਵਿੱਚ ਪ੍ਰਵਾਸੀ ਨੀਤੀਆਂ ਦੇ ਵਿੱਚ ਢਿੱਲ ਦਿੱਤੀ ਹੈ ਤੇ ਹੁਣ ਦੇਸ਼ ਦੇ ਵਿੱਚ ਆਉਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਹੈ। ਇਹ ਨੀਤੀਆਂ ਦੇਸ਼ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਬਣਾਉਣ ਦੇ ਵਿੱਚ ਵੀ ਮਦਦਗਾਰ ਸਾਬਿਤ ਹੋ ਰਹੀਆਂ ਨੇ, ਕਿਉਂਕਿ ਪ੍ਰਵਾਸੀ ਨਵੇਂ ਵਪਾਰ, ਨੌਕਰੀਆਂ ਤੇ ਸੇਵਾਵਾਂ ਦੇ ਲਈ ਮੌਕੇ ਪੈਦਾ ਕਰ ਰਹੇ ਨੇ। ਇਸ ਦੇ ਨਾਲ ਨਾਲ ਕੁਦਰਤੀ ਵਾਧਾ ਵੀ ਕੈਨੇਡਾ ਦੀ ਆਬਾਦੀ ਦੇ ਵਿੱਚ ਵਾਧੇ ਦਾ ਇੱਕ ਮੁੱਖ ਕਾਰਨ ਹੈ। ਕੁਦਰਤੀ ਵਾਧਾ ਉਸ ਸਥਿਤੀ ਨੂੰ ਕਹਿੰਦੇ ਨੇ ਜਦੋਂ ਜਨਮ ਦਰ ਮੌਤ ਦਰ ਤੋਂ ਵੱਧ ਹੁੰਦੀ ਹੈ। ਕੈਨੇਡਾ ਦੇ ਵਿੱਚ ਸਿਹਤ ਸੇਵਾਵਾਂ ਦੀ ਬਿਹਤਰੀ ਕਾਰਨ ਮੌਤ ਦਰ ਘੱਟ ਹੈ ਤੇ ਜਨਮ ਦਰ ਮੌਤ ਦਰ ਨਾਲੋਂ ਉੱਚੀ ਰਹੀ ਹੈ।
ਸਟੈਟਿਸਟਿਕ ਕੈਨੇਡਾ ਵੱਲੋਂ ਕੈਨੇਡਾ ਦੀ ਪਾਪੂਲੇਸ਼ਨ ਵਾਧੇ ਸੰਬੰਧੀ ਅੱਜ ਨੰਬਰ ਜਾਰੀ ਕੀਤੇ ਗਏ ਨੇ, ਜਿਸ ਵਿੱਚ ਆਖਿਆ ਗਿਆ ਕਿ ਪਹਿਲੇ ਕੁਆਟਰ ਦੇ ਵਿੱਚ ਕੈਨੇਡਾ ਦੀ ਪਾਪੂਲੇਸ਼ਨ ਇਕਤਾਲੀ ਮਿਲੀਅਨ ਨੂੰ ਪਾਰ ਕਰ ਗਈ ਹੈ, ਜਿਸ ਦੇ ਵਿੱਚ ਪੁਆਇੰਟ ਛੇ ਪਰਸੈਂਟ ਦਾ ਵਾਧਾ ਹੋਇਆ। ਏਜੰਸੀ ਮੁਤਾਬਕ ਕੈਨੇਡਾ ਦੀ ਪਾਪੂਲੇਸ਼ਨ ਇਕਤਾਲੀ ਲੱਖ ਬਾਰਾਂ ਹਜ਼ਾਰ ਪੰਜ ਸੌ ਤਰੇਹਠ ਤੇ ਇੱਕ ਅਪ੍ਰੈਲ ਤੱਕ ਪਹੁੰਚ ਗਈ ਹੈ, ਜਿਸ ਦੇ ਵਿੱਚ ਦੋ ਲੱਖ ਬਿਆਲੀ ਹਜ਼ਾਰ ਛੇ ਸੌ ਤਿਹੱਤਰ ਲੋਕ ਐਡ ਹੋਏ ਨੇ। ਇਸ ਦੌਰਾਨ ਇੱਕ ਲੱਖ ਇੱਕੀ ਹਜ਼ਾਰ ਸੱਤ ਸੌ ਅਠਵੰਜਾ ਇਮੀਗ੍ਰੈਂਟਸ ਦਾ ਸਵਾਗਤ ਕੀਤਾ ਗਿਆ ਹੈ ਤੇ ਇੱਕ ਲੱਖ ਇਕੱਤੀ ਹਜ਼ਾਰ ਅੱਠ ਸੌ ਦਸ ਨਾਨ ਪਰਮਾਨੈਂਟ ਰੈਜ਼ੀਡੈਂਟਸ ਪਾਪੂਲੇਸ਼ਨ ਦੇ ਵਿੱਚ ਸ਼ਾਮਲ ਹੋਏ ਨੇ। ਪਿਛਲੇ ਸਮੇਂ ਦੌਰਾਨ ਬੇਸ਼ੱਕ ਫੈਡਰਲ ਸਰਕਾਰ ਵੱਲੋਂ ਨਾਨ ਪਰਮਾਨੈਂਟ ਰੈਜ਼ੀਡੈਂਟਸ ਦੇ ਨੰਬਰ ਉੱਪਰ ਕੈਪ ਲਗਾਉਣ ਦੀ ਗੱਲਬਾਤ ਕੀਤੀ ਗਈ ਸੀ, ਪਰ ਇਸ ਦੌਰਾਨ ਇਹ ਵਾਧਾ ਕਾਫੀ ਮਾਇਨੇ ਰੱਖਦਾ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਕੈਨੇਡਾ ਦੀ ਪਾਪੂਲੇਸ਼ਨ ਦੇ ਵਿੱਚ ਹੋਏ ਵਾਧੇ ਤੋਂ ਬਾਅਦ ਹਾਊਸਿੰਗ ਸੰਕਟ ਨੂੰ ਲੈ ਕੇ ਫੈਡਰਲ ਸਰਕਾਰ ਦੇ ਵਿਰੁੱਧ ਕੈਨੇਡੀਅਨਸ ਨਾਰਾਜ਼ਗੀ ਪ੍ਰਗਟਾ ਚੁੱਕੇ ਨੇ, ਜਿਸ ਦੇ ਬਾਅਦ ਫੈਡਰਲ ਸਰਕਾਰ ਵੱਲੋਂ ਹਾਊਸਿੰਗ ਸੰਬੰਧੀ ਬਿਲੀਅਨਸ ਆਫ ਡਾਲਰ the investment ਕੀਤੀ ਗਈ ਸੀ। ਤੇ ਪਿਛਲੇ ਸਮੇਂ ਦੌਰਾਨ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਕੈਨੇਡੀਅਨ ਪਾਪੂਲੇਸ਼ਨ ਦੇ ਵਿੱਚ ਨਾਨ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਘਟਾਉਣ ਦੇ ਵੱਲ ਧਿਆਨ ਕੇਂਦਰਿਤ ਕੀਤਾ ਜਾਏਗਾ।
ਖਾਲਸਾ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੇ ਇਸ ਸਾਲ ਵੱਡੀਆਂ ਮੱਲਾਂ ਮਾਰੀਆਂ ਨੇ। ਕਈ ਖੇਤਰਾਂ ਦੇ ਵਿੱਚ ਖਾਲਸਾ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੂੰ ਸਕਾਲਰਸ਼ਿਪ ਮਿਲੀਆਂ ਨੇ। ਇੰਨਾ ਹੀ ਨਹੀਂ, ਸਭ ਤੋਂ ਮੁੱਖ ਸਕਾਲਰਸ਼ਿਪ ਸੋਲਿਕ ਲੀਡਰ ਸਕਾਲਰਸ਼ਿਪ ਵੀ ਖਾਲਸਾ ਸਕੂਲ ਦੇ ਵਿਦਿਆਰਥੀ ਦੇ ਨਾਮ ਰਹੀ। ਆਓ ਜਾਣਦੇ ਹਾਂ ਖਾਲਸਾ ਸਕੂਲ ਦੇ ਵਿਦਿਆਰਥੀਆਂ ਤੇ ਅਧਿਆਪਕਾਂ ਦੇ ਵਿੱਚ ਇਸ ਸਕਾਲਰਸ਼ਿਪ ਤੋਂ ਬਾਅਦ ਕਿਵੇਂ ਦਾ ਮਹਿਸੂਸ ਕੀਤਾ ਜਾ ਰਿਹਾ ਹੈ। ਖਾਲਸਾ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੂੰ ਕੈਨੇਡਾ ਦੀ ਸਭ ਤੋਂ ਵੱਡੀ ਅੰਡਰ ਗ੍ਰੈਜੂਏਟ ਸਕਾਲਰਸ਼ਿਪ ਮਿਲੀ ਹੈ, ਜਿਸ ਤੇ ਖਾਲਸਾ ਸਕੂਲ ਮਾਣ ਮਹਿਸੂਸ ਕਰ ਰਿਹਾ ਹੈ। ਐਨਾ ਹੀ ਨਹੀਂ, ਸਭ ਤੋਂ ਵੱਡੀ ਸ਼ੋਲਿਕ ਲੀਡਰ ਸਕਾਲਰਸ਼ਿਪ ਦੇ ਲਈ ਵਿਦਿਆਰਥੀ ਤਰਨਜੋਤ ਸਿੰਘ ਔਜਲਾ ਨੂੰ ਚੁਣਿਆ ਗਿਆ। ਸਰੀ ਬੀਸੀ ਦੇ ਖਾਲਸਾ ਸੈਕੰਡਰੀ ਸਕੂਲ ਦਾ graduate Taranjot Singh bachelor of science ਦੇ ਵਿੱਚ ਦਾਖਲਾ ਲਵੇਗਾ। ਦੱਸਦੇ ਕਿ ਸੋਲਿਕ ਲੀਡਰ ਸਕਾਲਰਸ਼ਿਪ ਕੈਨੇਡਾ ਦੇ ਸਭ ਤੋਂ ਹੋਣਹਾਰ ਵਿਦਿਆਰਥੀਆਂ ਨੂੰ ਸਾਇੰਸ, ਟੈਕਨੋਲੋਜੀ ਤੇ ਮੈਥ ਦੇ ਖੇਤਰ ਦੇ ਵਿੱਚ ਅੱਗੇ ਜਾਣ ਲਈ ਮੁਹੱਈਆ ਕਰਵਾਈ ਜਾਂਦੀ ਹੈ।
ਮੇਰਾ ਨਾਮ ਤਰਨਜੋਤ ਸਿੰਘ ਹੈ ਅਤੇ ਅਕਾਲ ਪੁਰਖ ਦੀ ਕਿਰਪਾ ਦਾ ਸਦਕਾ ਮੈਨੂੰ ਸਕੂਲ ਕਲੀਅਰ ਸਕਾਲਰਸ਼ਿਪ ਦੀ ਮਿਲੀ ਹੈ, ਜੋ ਇੱਕ ਲੱਖ ਡਾਲਰ ਦੀ ਹੈ, ਅਤੇ ਗੂਗਲ ਦੀ ਸਕਾਲਰਸ਼ਿਪ ਮਿਲੀ ਹੈ, ਜਿਹੜੀ ਪੰਜ ਹਜ਼ਾਰ ਡਾਲਰ ਦੀ ਹੈ। ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸ਼ਰੀਰ, ਕਿਆ ਜਾਣੋ ਕਿਛ ਹਰ ਕੀਆ ਪਿਓ ਕਬੀਰ ਕਬੀਰ। ਜੋ ਪਰਮਾਤਮਾ ਨੇ ਕਰਾਤਾ ਕਰਾਤਾ, ਆਪਾਂ ਨੇ ਕਿਆ ਕੁਛ ਕੀਤਾ।
ਮੈਨੂੰ ਦੋ ਸਕਾਲਰਸ਼ਿਪਾਂ ਮਿਲੀਆਂ ਹਨ। ਇੱਕ ਮੈਨੂੰ U B C Presidential Scholars Award ਮਿਲਿਆ, ਜਿਹੜਾ ਪੰਦਰਾਂ ਹਜ਼ਾਰ ਡਾਲਰਸ ਆ, ਤੇ ਇੱਕ ਮੈਨੂੰ ਸੀਮੋਲਿਕ ਫਾਊਂਡੇਸ਼ਨ ਤੋਂ ਸਕਾਲਰਸ਼ਿਪ ਮਿਲੀ ਆ, ਜਿਹੜਾ ਪੰਤਾਲੀ ਹਜ਼ਾਰ ਡਾਲਰ। ਮੈਨੂੰ ਬਹੁਤ ਵਧੀਆ ਲੱਗ ਰਿਹਾ because ਮੈਂ ਇੱਕ ਪਬਲਿਕ ਸਕੂਲ ਤੋਂ ਆਈ ਹਾਂ। ਮੈਂ ਖਾਲਸਾ ਸਕੂਲ ਲਾਈਕ ਫਰਮ ਕਿੰਡਰਗਾਰਟਨ ਤੋਂ ਨਹੀਂ ਹੈਗੀ, ਬਟ ਫਿਰ ਵੀ ਇੱਥੇ ਆ ਕੇ, like through all the hard work, ਸਾਰੇ ਟੀਚਰਾਂ ਦੀ ਹੈਲਪ ਦੇ ਸਪੋਰਟ ਦੇ ਨਾਲ, like after all I've been through, ਮੈਨੂੰ ਐਕਚੁਅਲੀ ਇਹ ਸਕਾਲਰਸ਼ਿਪ ਮਿਲੀਆਂ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ। I feel very proud of myself, so yeah.
ਹਾਂਜੀ, uh, ਮੈਨੂੰ um, thankfully um, I've got around seven to eight scholarships, um, two of the big ones being the U B C Presidential Scholars Award, um, ਉਹ ਹੈਗੀ ਹੈ ਅੱਸੀ ਹਜ਼ਾਰ ਦੀ, ਤੇ S F U Entrance Scholars Award, ਉਹ ਹੈਗੀ ਹੈ ਚਾਲੀ ਹਜ਼ਾਰ ਦੀ, ਤੇ um, ਉਹ- ਉਹਦੇ ਇਲਾਵਾ um, local scholarships ਵੀ ਮਿਲੀਆਂ ਨੇ, um, ਉਹ around like one thousand, two thousand, three thousand ਉਹ range 'ਚ ਆ, so ਉਹ around total like fifteen thousand from those local scholarships. ਹਾਂਜੀ, uh, ਮੇਰਾ next goal ਹੈ university, so U B C um, Bachelor's of Science, um, ਮੈਂ ਉਹਦੇ ਵੱਲ ਪੜ੍ਹਾਈ ਕਰਨੀ ਆ, ਤੇ ਉਹਦੇ ਲਈ um, thankfully since funding ਹੈਗੀ ਆ, so ਜਿਹੜੀ um, ਬਾਕੀ ਦੀ ਅਮਾਉਂਟ ਬਚੀ ਆ, ਉਹਦੇ ਨਾਲ hopefully ਜੇ ਮੈਂ ਮੈਡੀਕਲ ਸਕੂਲ ਚ um, ਐਡਮਿਸ਼ਨ ਮਿਲ ਗਈ, ਫਿਰ ਉਹ um, ਰੈਸਟ ਅਮਾਉਂਟ ਉਹਦੇ ਲਈ ਮੈਂ ਉਹਦੇ ਵੱਲ ਯੂਜ਼ ਕਰੂਗੀ।
ਜਿਵੇਂ ਮੈਨੂੰ ਖਾਲਸਾ ਸਕੂਲ ਦੇ ਵਿੱਚ ਸਿਰਫ ਇੱਕ ਸਾਲ ਛੇ ਮਹੀਨੇ ਹੀ ਹੋਏ ਸੀ ਤੇ ਮੈਂ ਇੱਥੇ ਆਈ ਜਦੋਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੈਂ ਸਕੂਲ ਜੁਆਇਨ ਕੀਤਾ। ਤੇ ਇੰਟਰਨੈਸ਼ਨਲ ਸਟੂਡੈਂਟਸ ਹੋਰ ਵੀ ਕਈ ਆਉਂਦੇ ਨੇ, ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਨੀ ਚਾਹੀਦੀ ਆ ਤੇ ਆਪਣਾ ਫੋਕਸ ਰੱਖਣਾ ਚਾਹੀਦਾ, ਸੋ ਤਾਂ ਜੋ ਤੁਸੀਂ ਸਕਸੈਸ ਹੋ ਸਕੋ, ਕਿਉਂਕਿ ਇਹ ਕੰਟਰੀ ਦੇ ਵਿੱਚ ਔਖਾ ਆ ਬਹੁਤ ਜ਼ਿਆਦਾ।
ਇੱਕ ਪਾਸੇ ਜਿੱਥੇ ਇਸ ਸਕਾਲਰਸ਼ਿਪ ਲਈ ਵਿਦਿਆਰਥੀ ਉਤਸ਼ਾਹਿਤ ਨੇ, ਉੱਥੇ ਹੀ ਅੱਜ ਵੱਖ-ਵੱਖ ਥਾਵਾਂ ਤੇ ਆਪਣੀ ਪੜ੍ਹਾਈ ਪੂਰੀ ਕਰਨ ਦੀ ਤਿਆਰੀ ਵੀ ਕਰ ਰਹੇ ਨੇ। ਨਾਲ ਹੀ ਅਧਿਆਪਕਾਂ ਦੇ ਵੱਲੋਂ ਵੀ ਪੂਰੀ ਤਨਦੇਹੀ ਨਾਲ ਵਿਦਿਆਰਥੀਆਂ ਦੀ ਤਿਆਰੀ ਕਰਵਾਈ ਗਈ। ਖਾਲਸਾ ਸੈਕੰਡਰੀ ਸਕੂਲ ਦੇ ਵੱਡੀ ਗਿਣਤੀ ਵਿੱਚ ਸਕਾਲਰਸ਼ਿਪ ਹਾਸਿਲ ਕਰਨ ਤੇ ਅਧਿਆਪਕਾਂ ਦੇ ਵਿੱਚ ਕਿਵੇਂ ਦੀ ਖੁਸ਼ੀ ਸੀ, ਇਸ ਸੰਬੰਧੀ ਖਾਲਸਾ ਸਕੂਲ ਦੇ ਡਾਇਰੈਕਟਰ ਗੁਰਵਿੰਦਰ ਕੌਰ ਮਲਿਕ ਨਾਲ ਗੱਲਬਾਤ ਕੀਤੀ ਗਈ।
ਸਾਡੇ ਕੋਲ ਇੱਕ ਸੌ ਸੱਤ ਗ੍ਰੈਜੂਏਟ ਨੇ।
ਹੂੰ।
ਅਸੀਂ ਦਸ ਸਾਲ ਪਹਿਲਾਂ ਪੰਜ ਗ੍ਰੈਡ ਬੱਚੇ ਸਾਡੇ ਪੰਜ ਸੀ ਗ੍ਰੈਜੂਏਟਿੰਗ ਕਲਾਸ ਦੇ ਵਿੱਚ, ਤੇ ਇਸ ਸਾਲ ਸਾਡੇ ਇੱਕ ਸੌ ਸੱਤ ਗ੍ਰੈਜੂਏਟ, ਸਭ ਤੋਂ ਵੱਡੀ ਗ੍ਰੈਜੂਏਟਿੰਗ ਕਲਾਸ ਸੀ।
ਜੀ।
ਉਹਨਾਂ ਬੱਚਿਆਂ ਚੋਂ ਉਨਤਾਲੀ ਬੱਚਿਆਂ ਨੇ ਸਕਾਲਰਸ਼ਿਪਸ, ਵੱਖਰੀਆਂ ਵੱਖਰੀਆਂ ਤਰ੍ਹਾਂ ਦੀਆਂ ਸਕਾਲਰਸ਼ਿਪਸ ਪ੍ਰਾਪਤ ਕੀਤੀਆਂ।
ਹੂੰ। ਹੂੰ
ਉਨਤਾਲੀ ਸਕਾਲਰਸ਼ਿਪਸ ਉਹ ਬੱਚਿਆਂ ਨੂੰ ਮਿਲੀਆਂ, ਕਈਆਂ ਨੂੰ ਡਬਲ ਮਿਲੀਆਂ, ਟ੍ਰਿਪਲ ਮਿਲੀਆਂ।
ਜੀ। ਹੂੰ ਹੂੰ ਹੂੰ
ਸੋ ਇਹਦੇ ਵਿੱਚ ਜੋ ਇਹਨਾਂ ਦੀ you know ਇਹਨਾਂ ਨੇ ਪ੍ਰਾਪਤ ਕੀਤਾ ਆ, ਆਈ I can only, ਤੁਸੀਂ ਇਮੇਜਿਨ ਨਹੀਂ ਕਰ ਸਕਦੇ ਆਪਣੀ ਕੀ ਫੀਲਿੰਗ ਹੈ।
ਹੂੰ ਐਨਾ ਹੀ ਨਹੀਂ, ਸੂਲਿਕ ਲੀਡਰਸ਼ਿਪ ਸਕਾਲਰਸ਼ਿਪ ਹੁੰਦੀ ਕੀ ਹੈ, ਇਸ ਸੰਬੰਧੀ ਕਿਵੇਂ ਬੱਚਿਆਂ ਦੀ ਤਿਆਰੀ ਕਰਵਾਈ ਜਾਂਦੀ ਹੈ, ਇਸ ਸੰਬੰਧੀ ਜਾਣਦੇ ਹਾਂ।
ਇਹ ਜਿਹੜੀ ਲੀਡਰ ਇਹ ਸਕਾਲਰਸ਼ਿਪ ਆ, ਇਹ ਬੱਚਿਆਂ ਨੂੰ ਦਿੱਤੀ ਜਾਂਦੀ ਆ ਜਿਹੜੇ ਸਟੈਮ ਦੇ ਵਿੱਚ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥ ਦੇ ਵਿੱਚ ਮਾਹਰ ਹੁੰਦੇ ਆ ਉਹ ਬੱਚਿਆਂ ਨੂੰ।
ਹੂੰ ਹੂੰ ਹੂੰ
ਇਹ ਬੱਚੇ ਜਿਹੜੇ ਕੋਈ ਮੈਡੀਸਨ 'ਚ ਜਾਣਾ ਹੁੰਦਾ, ਉਹ ਨਹੀਂ ਇਹ ਪ੍ਰਾਪਤ ਕਰ ਸਕਦੇ।
ਹੂੰ
ਸੋ ਸਟੈਮ ਦਾ ਇਹਦਾ ਫੀਲਡ ਆ ਤੇ ਇਹ ਦਿੱਤੀ ਜਾਂਦੀ ਹੈ ਸਾਰੇ ਕੈਨੇਡਾ's ਯੂਨੀਵਰਸਿਟੀਜ਼ ਦੇ ਵਿੱਚ। ਇੱਕ ਇੱਕ ਦੋ ਦੋ ਬੱਚੇ ਈਚ ਯੂਨੀਵਰਸਿਟੀ ਪਿਕ ਕਰਦੇ ਆ ਜਿਨ੍ਹਾਂ ਨੂੰ ਇਹ ਸਕਾਲਰਸ਼ਿਪ ਮਿਲਦੀ ਆ।
ਹੂੰ ਜੀ।
ਸੋ it's Canada wide ਤੇ ਕਾਫੀ ਇਹਦੇ ਵਿੱਚ ਮਿਹਨਤ ਕਰਨੀ ਪੈਂਦੀ ਆ।
ਹੂੰ ਹੂੰ
ਅਸੀਂ ਤਰਨਜੋਤ ਸਿੰਘ ਦੀ ਤਿਆਰੀ ਗ੍ਰੇਡ ਬਾਰਾਂ ਦੀ ਸਮਰ ਤੋਂ ਪਹਿਲਾਂ ਦੀ ਉਹਨੇ ਸ਼ੁਰੂ ਕੀਤੀ ਹੋਈ ਆ, ਜੋ ਇਹਦੇ ਵਿੱਚ ਤੁਹਾਨੂੰ ਐਸੇਸ ਲਿਖਣੇ ਪੈਂਦੇ ਆ, ਆਪਣਾ ਕਮਿਊਨਿਟੀ ਵਰਕ ਡੈਮੋਨਸਟ੍ਰੇਟ ਕਰਨਾ ਪੈਂਦਾ।
ਜੀ। ਹੂੰ ਹੂੰ ਹੂੰ
ਇਹ ਨਹੀਂ ਤੁਸੀਂ ਲਿਖ ਕੇ ਕਹਿ ਦਿਓ, ਸਾਰਾ ਉਹਨਾਂ ਨੂੰ ਡੈਮੋਨਸਟ੍ਰੇਟ ਕਰਕੇ ਦਿਖਾਉਣਾ ਪੈਂਦਾ ਕਿ ਅਸੀਂ ਇਹ ਕੀਤਾ ਆ।
ਜੀ।
ਸੋ ਆਲਮੋਸਟ ਸਾਨੂੰ ਸਾਲ ਹੋ ਗਿਆ ਸੀ, ਬੱਚੇ ਨੂੰ ਵੀ ਸਾਲ ਤੋਂ ਵੱਧ ਹੋ ਗਿਆ ਸੀ ਤਿਆਰੀ ਕਰਦੇ ਨੂੰ।
ਹੂੰ ਹੂੰ ਠੀਕ। ਸੂਲਿਕ ਫਾਊਂਡੇਸ਼ਨ ਦੁਆਰਾ ਇੱਕ ਪ੍ਰੈਸਟੀਜੀਅਸ ਐਂਟਰੈਂਸ ਸਕਾਲਰਸ਼ਿਪ ਸੌ ਹਾਈ ਸਕੂਲ ਗ੍ਰੈਜੂਏਟਾਂ ਨੂੰ ਦਿੱਤੀ ਜਾਂਦੀ ਹੈ, ਜਿਸ ਵਿੱਚ ਖਾਲਸਾ ਸਕੂਲ ਨੇ ਵੱਡੀਆਂ ਮੱਲਾਂ ਮਾਰੀਆਂ ਨੇ, ਜੋ ਕਮਿਊਨਿਟੀ ਲਈ ਵੀ ਮਾਣ ਵਾਲੀ ਗੱਲ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਪਾਥਵੇਜ਼ ਪ੍ਰੋਗਰਾਮ ਵਿਦਿਆਰਥੀਆਂ ਨੂੰ ਪੋਸਟ ਸੈਕੰਡਰੀ ਸਿੱਖਿਆ ਤੇ ਹੁਨਰ ਸਿਖਲਾਈ ਦੇ ਵਿੱਚ ਤਬਦੀਲੀ ਦਾ ਸਮਰਥਨ ਕਰਕੇ ਉੱਚ ਮੰਗ ਵਾਲੇ ਕੈਰੀਅਰ ਪ੍ਰੋਗਰਾਮਾਂ ਦੇ ਵਿੱਚ ਸਫਲਤਾ ਲਈ ਤਿਆਰੀ ਕਰਦਾ ਹੈ। ਇਸ ਲਈ ਪੋਸਟ ਸੈਕੰਡਰੀ ਸਿੱਖਿਆ ਦੇ ਵਿੱਚ ਤਬਦੀਲੀਆਂ ਕਰਕੇ ਇਸ ਨੂੰ ਸੁਖਾਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਸੀ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਸੰਬੰਧੀ ਗੱਲਬਾਤ ਕੀਤੀ ਅੰਤਰਰਾਸ਼ਟਰੀ ਕ੍ਰੈਡੈਂਸ਼ੀਅਲ ਦੇ ਲਈ ਪਾਰਲੀਮਾਨੀ ਸਕੱਤਰ ਰਵੀ ਪਰਮਾਰ ਦੇ ਨਾਲ।
ਦੋਸਤੋ, ਅੱਜ ਅਸੀਂ ਗੱਲਬਾਤ ਕਰਨੀ ਆ ਰਵੀ ਪਰਮਾਰ ਜੀ ਦੇ ਨਾਲ, ਪਾਰਲੀਮੈਂਟਰੀ ਸੈਕਟਰੀ ਨੇ। ਉਹਨਾਂ ਦੇ ਨਾਲ ਅਸੀਂ ਅਕਸਰ ਗੱਲਬਾਤ ਕਰਦੇ ਹਾਂ। ਅੱਜ ਜਿਹੜੇ ਇਨ ਡਿਮਾਂਡ ਕੈਰੀਅਰਸ ਨੇ, ਉਸ ਸੰਬੰਧ ਦੇ ਵਿੱਚ ਜਿਹੜੀ education pathway support people needed for in demand careers, ਇਹਦੇ ਸੰਬੰਧੀ ਅੱਜ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਹੈ। ਅ, ਪਰਮਾਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਲਿਸਨਰਸ ਨੂੰ।
ਅ, ਪਰਮਾਰ ਸਾਹਿਬ, ਥੋੜ੍ਹਾ ਜਿਹਾ ਸਾਨੂੰ ਦੱਸੋਗੇ ਕਿ ਜਿਹੜੀ ਇਹ education pathway support people needed for in demand careers, ਇਹ ਕੀ ਆ ਤੇ ਇਹਦੇ ਵਿੱਚ ਹੁਣ ਅਪਡੇਟਸ ਕੀ, ਤੁਸੀਂ ਕੀ ਕਰ ਰਹੇ ਹੋ ਜੀ?
ਹਾਂਜੀ, ਬਿਲਕੁਲ। ਪ੍ਰੀਮੀਅਰ ਨੇ ਮੈਨੂੰ ਵੈਰੀ ਬਿਗ ਪ੍ਰਾਇਓਰਟੀ ਪ੍ਰੋਵਾਈਡ ਕੀਤੀ ਉਹ ਆ। ਅ, ਇਹ ਪ੍ਰਾਇਓਰਟੀ ਹੈਗਾ ਆ, ਇੱਥੇ ਲੋਕ ਹੈਗੇ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਅ, ਨਵੇਂ ਇਮੀਗ੍ਰੈਂਟਸ ਆਉਂਦੇ ਆ, whether they're landed immigrants, permanent residents, or also ਸਾਡੇ ਡੋਮੈਸਟਿਕ ਸਟੂਡੈਂਟਸ, ਉਹਨੂੰ ਸਪੋਰਟ ਕਰਨ ਨੂੰ। ਸਾਨੂੰ ਪਤਾ ਆ ਸਾਨੂੰ ਹਸਪੀਟਲਾਂ ਦੇ ਵਿੱਚ ਡਾਕਟਰਸ ਐਂਡ ਨਰਸਿਸ ਹੋਰ ਚਾਹੀਦੇ ਆ, ਸਾਨੂੰ ਪਤਾ ਸਾਨੂੰ ਟੀਚਰਸ ਚਾਹੀਦੇ ਹੋਰ ਸਾਡੇ ਕਲਾਸਰੂਮਸ ਦੇ ਵਿੱਚ, ਸਾਨੂੰ constructions and skill trades workers ਵੀ ਚੱਲਦੇ ਚਾਹੀਦੇ ਆ ਸਾਡੇ ਪ੍ਰੋਵਿੰਸ ਦੇ ਵਿੱਚ, whether Victoria where ਮੈਂ ਆ or uh, ਤੁਸੀਂ ਲੋਅਰ ਮੇਨਲੈਂਡ ਵਿੱਚ where ਤੁਸੀਂ ਆ। ਐਂਡ ਸੋ ਮੈਨੂੰ ਪਤਾ ਆ ਸਾਰੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੈਂਟ ਅਪ ਡਿਮਾਂਡ ਆ, uh, ਬਹੁਤ ਇਨਵੈਸਟਮੈਂਟ ਚਾਹੀਦੀ ਹੈ। ਤਾਂ ਹੀ ਅਸੀਂ ਅਨਾਉਂਸ ਕੀਤਾ ਸੀ uh, ਅੱਜ three and a half million dollars ਇਹ ਨਵੇਂ pathways. A very important reminder ਆ that previous ਸਰਕਾਰ, uh, John Rustad and Kevin Falcon ਦੀ ਸਰਕਾਰ ਨੇ English language programming, uh, adult upgrading courses where ਅਸੀਂ provide ਕਰਦੇ ਆ ਪੈਸੇ, ਇਨ ਸਾਰੇ programs ਕੱਟ ਕਰਤੇ ਸੀ। ਤੇ ਦੋ twenty seventeen ਦੇ ਵਿੱਚ ਪਹਿਲੀ ਅਨਾਉਂਸਮੈਂਟ ਸਾਡੀ ਸਰਕਾਰ ਨੇ ਮੇਕ ਕੀਤੀ ਸੀ, ਇਹ ਟਿਊਸ਼ਨ ਫ੍ਰੀ ਕਰਤਾ। ਹੁਣ ਅਸੀਂ ਅੱਜ ਅਨਾਉਂਸ ਕਰਦੇ ਅਸੀਂ ਮੋਰ ਡਾਲਰਸ ਪ੍ਰੋਵਾਈਡ ਕਰੋਗੇ ਇਹ ਫ੍ਰੀ ਕੋਰਸਿੰਗ ਪ੍ਰੋਵਾਈਡ ਕਰਨ ਨੂੰ। Since twenty seventeen, when ਸਾਡੀ ਗਵਰਨਮੈਂਟ, ਸਾਡੀ ਸਰਕਾਰ ਨੇ ਅਨਾਉਂਸ ਕੀਤਾ ਇਹ free courses, over one hundred thousand people ਨੇ ਬੈਨੀਫਿਟ ਕੀਤਾ ਆ ਇਹ ਕੋਰਸਸ ਦੇ ਨਾਲ। ਐਂਡ ਸੋ ਅਸੀਂ ਨਾਓ ਅਨਾਉਂਸ ਕਰਦੇ ਆ, ਅਸੀਂ ਵਨ ਫਰਦਰ ਸਟੈਪ ਟੇਕ ਕਰਦੇ ਆ, ਅਸੀਂ ਫ੍ਰੀ ਪਾਥਵੇਜ਼ ਪ੍ਰੋਵਾਈਡ ਕਰਦੇ ਆ, ਸੋ ਨੋ ਬੈਰੀਅਰਸ ਹੋ ਸਕਦੇ। ਸੋ ਇਫ ਤੁਸੀਂ ਮੰਗਦੇ ਤੇਰੇ ਕੋਰਸਸ ਅਪਗ੍ਰੇਡ ਕਰਨੇ ਨੂੰ, ਨਰਸ ਬਣਨੇ ਨੂੰ, ਇਫ ਤੁਸੀਂ ਮੰਗਦੇ ਤੇਰੇ ਕੋਰਸਸ ਅਪਗ੍ਰੇਡ ਕਰਨੇ ਨੂੰ, ਅਰਲੀ ਚਾਈਲਡਹੁੱਡ ਐਜੂਕੇਟਰ ਬਣਨੇ ਨੂੰ ਔਰ ਕੰਸਟਰਕਸ਼ਨ ਦੇ ਵਿੱਚ ਜਾਣੇ ਨੂੰ, ਤੈਨੂੰ ਗਵਰਨਮੈਂਟ ਸਪੋਰਟ ਕਰ ਸਕਦੀ ਆ।
ਜੀ ਪਰਮਾਰ ਸਾਹਿਬ, ਇਹ ਬਹੁਤ ਚੰਗੀ ਗੱਲ ਆ। ਇਹਦੇ ਨਾਲ ਸਾਨੂੰ ਲੱਗਦਾ ਕਿ ਜਿਹੜੇ ਸਾਡੇ ਜਿਹੜੇ ਇਨ ਡਿਮਾਂਡ ਕੈਰੀਅਰਸ ਨੇ, ਉਹਨਾਂ ਦੇ ਵਿੱਚ ਕਾਫੀ ਮਦਦ ਮਿਲੂਗੀ। ਪਹਿਲਾਂ ਵੀ ਤੁਸੀਂ ਜਿਹੜਾ ਖਾਸ ਤੌਰ ਦੇ ਉੱਤੇ ਕੈਨੇਡੀਅਨ ਐਕਸਪੀਰੀਅੰਸ ਨੂੰ ਰਿਮੂਵ ਕੀਤਾ ਸੀ ਕਿ ਉਹਦੀ ਲੋੜ ਨਹੀਂ ਹੈ ਇਹਨਾਂ ਇਹਨਾਂ ਥਾਵਾਂ ਦੇ ਉੱਤੇ, ਉਹਦੇ ਨਾਲ ਤੇ ਇਹਦੇ ਨਾਲ ਤੁਹਾਨੂੰ ਲੱਗਦਾ ਕਿ ਜਿਹੜੀ ਡਿਮਾਂਡ ਆ ਇੱਥੇ ਜਿਹਨਾਂ ਫੀਲਡਸ ਦੇ ਵਿੱਚ, ਉਹ ਪੂਰੀ ਹੋਣ ਦੇ ਵਿੱਚ ਹੈਲਪ ਹੋਊਗੀ?
ਹਾਂਜੀ, ਬਿਲਕੁਲ। ਤੁਸੀਂ ਐਕਨੋਲਜ ਕਰਤਾ ਸੀ, ਪਿਛਲੀ ਵੀਕ ਅਨਾਉਂਸ ਕੀਤਾ ਸੀ international credentials, Canadian work experience. ਮੈਂ ਆਰਗਿਊ ਕਰੂੰਗਾ ਵੈਰੀ ਡਿਸਕ੍ਰਿਮੀਨੇਟਰੀ, ਰੇਸਿਸਟ ਪ੍ਰੈਕਟਿਸ ਹੁੰਦਾ ਸੀ ਰੈਗੂਲੇਟਰੀ ਬਾਡੀਜ਼ ਯੂਜ਼ ਕਰਦੇ ਨੂੰ ਇੱਥੇ ਆਉਣ ਨੂੰ। ਮੈਂ ਬਹੁਤ ਵਾਰੀ ਸਟੋਰੀ ਸੁਣੀ, ਮੈਂ ਸਰੀ ਦੇ ਵਿੱਚ ਸੀ ਅਹ, ਦੋ ਤਿੰਨ ਹਫ਼ਤੇ, ਅਹ, ਮੈਂ ਸੁਣਿਆ ਸੀ ਇੱਥੋਂ ਇੰਡੀਆ ਤੋਂ ਆਇਆ ਪੀਡੀਆਟ੍ਰਿਕ ਡੈਂਟਲ ਸਰਜਨ, ਇਹਨੂੰ ਵੈਂਡੀਜ਼ ਤੇ ਕੰਮ ਕਰਦੇ ਸੀ। ਮੈਨੂੰ ਬਹੁਤ ਹਰਟ ਹੋਇਆ ਕਿ ਮੈਂ ਇਹ ਸੁਣ ਕੇ, ਮੈਂ ਕਿਹਾ that's not possible ਇੱਥੇ ਸਾਡੀ ਬਿਊਟੀਫੁਲ ਪ੍ਰੋਵਿੰਸ, ਬਿਊਟੀਫੁਲ ਕੰਟਰੀ ਵਿੱਚ ਹੋ ਸਕਦਾ ਸੀ। ਤਾਂ ਹੀ ਮੈਨੂੰ ਬਹੁਤ ਖੁਸ਼ੀ ਹੈ ਮੈਨੂੰ ਪ੍ਰੀਮੀਅਰ ਨੇ ਇਹ ਰਿਸਪੌਂਸਿਬਿਲਟੀ ਦਿੱਤੀ ਹੋ। ਐਂਡ ਤੁਸੀਂ ਐਬਸੋਲੂਟਲੀ ਰਾਈਟ ਆ, ਇਹ ਇਨਵੈਸਟਮੈਂਟਸ ਅਸੀਂ ਪ੍ਰੋਵਾਈਡ ਕਰਦੇ ਆ, ਇਨਸ਼ੋਰ ਕਰ ਸਕਦੇ ਆ ਸਾਡੀ ਨੈਕਸਟ ਜਨਰੇਸ਼ਨ ਇਹ ਨਵੇਂ ਕਰੀਅਰਸ ਵਿੱਚ ਜਾ ਸਕਦੇ, ਵੈਦਰ ਉਹ ਹੈਲਥ ਕੇਅਰ ਦੇ ਵਿੱਚ ਜਾਂ ਐਜੂਕੇਸ਼ਨ ਵੈਰੀ ਇੰਪੋਰਟੈਂਟ ਆ। ਮੈਂ ਐਜੂਕੇਸ਼ਨ ਤੋਂ ਆਇਆ ਸੀ ਐਮਐਲਏ ਬਣਨ ਤੋਂ ਪਹਿਲਾਂ, ਸੋ ਮੈਨੂੰ ਪਤਾ ਹੈ ਸਾਨੂੰ ਨਵੇਂ ਟੀਚਰਾਂ ਵੀ ਅਹ, ਸਾਡੇ ਸਕੂਲ ਦੇ ਵਿੱਚ ਚਾਹੀਦੇ ਆ। ਸਰੀ ਦੀ ਪੋਪੂਲੇਸ਼ਨ ਬਹੁਤ ਗਰੋਇੰਗ ਹੁੰਦੀ ਆ, ਉੱਥੇ ਵੀ ਟੀਚਰਸ ਚਾਹੀਦੇ ਆ, ਐਂਡ ਆਫ ਕੋਰਸ ਕੰਸਟਰਕਸ਼ਨ ਦੇ ਵਿੱਚ ਵੀ ਚਾਹੀਦੇ ਆ। ਸਾਨੂੰ ਪਤਾ ਆ ਗਵਰਨਮੈਂਟ ਬਹੁਤ ਪੈਸੇ ਸਪੈਂਡ ਕਰਦੇ ਆ, ਨਵੇਂ ਹੋਮਸ ਬਿਲਡ ਕਰਦੇ ਆ, ਪਰ ਇਫ ਸਾਡੇ ਕੋਲ ਸਕਿੱਲ ਟ੍ਰੇਡਸ ਵਰਕਰਸ ਨਹੀਂ ਹੈ ਸਕਦੇ, ਇਹ ਪੋਸੀਬਲ ਨਹੀਂ ਹੈ ਸਕਦਾ। ਸਾਡੀ You know ambition ਨਹੀਂ ਪੋਸੀਬਲ ਹੈ ਸਕਦੀ। ਸੋ ਇਹ skills training, supports for post secondary institutions, supports education ਨੂੰ very important ਹੈ and very big priority ਸੀ, and ਤਾਂ ਹੀ ਮੈਂ politics ਵਿੱਚ ਪਹਿਲਾਂ ਖੜਾ ਹੋਇਆ ਸੀ।
ਚੰਗੀ ਗੱਲ ਆ, ਔਰ ਇਹ ਜਿਹੜੇ ਵੀ ਤੁਸੀਂ ਪ੍ਰੋਗਰਾਮ ਹੁਣ ਤੇ ਪਹਿਲਾਂ ਵੀ ਅਨਾਉਂਸਮੈਂਟਸ ਕੀਤੀਆਂ, ਲਗਾਤਾਰ ਉਸ ਪਾਸੇ ਨੂੰ ਜਾ ਰਹੇ ਆ। ਪਰਮਾਰ ਸਾਹਿਬ, ਇਹਦੇ ਨਾਲ ਜਿਹੜਾ ਕਦੋਂ ਕੁ ਤੱਕ ਅਸੀਂ ਕੈਚ ਅਪ ਕਰ ਲਾਂਗੇ, ਜਿਹੜੇ ਜਿੱਥੇ ਜਿਵੇਂ ਨਰਸਸ ਨੇ, ਟੀਚਰਸ ਨੇ, ਡਾਕਟਰਸ ਨੇ ਸਾਡੇ ਕੋਲ, ਈਵਨ ਕਿਹਾ ਜਾ ਰਿਹਾ ਸੀ ਕਿ ਜਿਹੜੇ ਜਿਹੜੇ ਕੋਰਟ ਸ਼ੈਰਿਫ ਨੇ, ਇਹਨਾਂ ਸਾਰੇ ਫੀਲਡਸ ਦੇ ਵਿੱਚ ਕਮੀ ਸੀਗੀ ਕਿਤੇ ਨਾ ਕਿਤੇ। ਜਿਸ ਤਰੀਕੇ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ, ਕਦੋਂ ਕੁ ਤੱਕ ਆਪਾਂ ਇਹਦੀ ਡਿਮਾਂਡ ਤੇ ਸਪਲਾਈ ਦੇ ਨੇੜੇ ਤੇੜੇ ਚਲੇ ਜਾਵਾਂਗੇ? ਕੋਈ ਇਸ ਤਰ੍ਹਾਂ ਦਾ ਕਲੀਅਰ ਗੋਲ ਹੈ ਆਪਣਾ?
Mm-hmm. Yeah, uh, absolutely. Uh, time ਲੱਗਣਾ ਆ, you know right away ਨਹੀਂ ਹੋ ਸਕਦਾ ਹੈਗਾ। If right away ਹੋ ਸਕਦਾ, ਅਸੀਂ ਤਾਂ ਕਰ ਲੈਣਾ ਸੀ, but ਸਾਨੂੰ ਪਤਾ ਆ ਸਾਰੇ jurisdictions Canada ਦੇ ਵਿੱਚ, ਵਰਲਡ ਦੇ ਵਿੱਚ ਟੈਲੈਂਟ ਮੰਗਦੇ। ਅਸੀਂ ਆਬਵੀਅਸਲੀ ਕੰਪੀਟ ਕਰ ਸਕਦੇ ਆ ਅਲਬਰਟਾ, Ontario, Quebec ਦੇ ਨਾਲ ਇਹ ਟੈਲੈਂਟ ਇੱਥੇ ਆਉਣ ਨੂੰ। ਸਾਨੂੰ ਪਤਾ ਬ੍ਰਿਟਿਸ਼ ਕੋਲੰਬੀਆ ਵੈਰੀ ਬਿਊਟੀਫੁਲ ਆ, whether ਤੁਸੀਂ ਲੋਅਰ ਮੇਨਲੈਂਡ ਵਿੱਚ ਜਾਂ ਵਿਕਟੋਰੀਆ or Northern Ontario, B C ਦੇ ਵਿੱਚ ਬਹੁਤ ਸੋਹਣੇ ਸ਼ਹਿਰਾਂ ਆ ਇੱਥੇ ਸਾਡੇ ਪ੍ਰੋਵਿੰਸ ਦੇ ਵਿੱਚ, ਬਟ ਸਾਨੂੰ ਪਤਾ ਹੈ ਅਸੀਂ ਸਟੈਪ ਅਪ ਕਰਨਾ ਪੈਣਾ, ਤਾਂ ਹੀ ਅਸੀਂ ਇਨਵੈਸਟਮੈਂਟਸ ਮੇਕ ਕਰਦੇ ਐਜੂਕੇਸ਼ਨ ਦੇ ਵਿੱਚ। You know ਸੂਨ ਅਸੀਂ ਅਨਾਉਂਸ ਕਰੋਗੇ ਪਲਾਨਸ ਫॉर ਸਾਡੇ ਸਰੀ ਮੈਡੀਕਲ ਸਕੂਲ, ਨਵਾਂ ਮੈਡੀਕਲ ਸਕੂਲ ਸਰੀ ਦੇ ਵਿੱਚ ਬਣੂਗਾ। ਸਾਨੂੰ ਪਤਾ ਸਾਨੂੰ ਇਨਵੈਸਟਮੈਂਟਸ ਹੋਰ ਚਾਹੀਦੇ ਆ, expansions, U B C, S F U, you know Okanagan College, ਇੱਥੇ ਮੇਰੀ ਕਮਿਊਨਿਟੀ ਲੈਂਗਫੋਰਡ ਦੇ ਵਿੱਚ ਨਵੀਂ ਯੂਨੀਵਰਸਿਟੀ ਖੁੱਲਣ ਲੱਗੀ ਆ, ਪੰਜ institute. So very difficult question ਤੁਸੀਂ ਪੋਜ਼ ਕੀਤਾ, because ਮੈਨੂੰ ਪਤਾ ਨਹੀਂ ਹੈਗਾ ਕਿੰਨੇ ਵਜੇ ਅਸੀਂ ਰੀਚ ਕਰਾਂਗੇ, ਪਰ ਸਾਨੂੰ ਪਤਾ ਹੈ ਇਹ ਕੰਟੀਨਿਊਡ ਇਨਵੈਸਟਮੈਂਟ ਚਾਹੀਦਾ ਮੇਕ ਕਰਨੇ ਨੂੰ। ਸਾਡੀ ਫੈਡਰਲ ਸਰਕਾਰ ਨੇ ਇਮੀਗ੍ਰੇਸ਼ਨਸ ਲੈਵਲਸ ਬਹੁਤ ਛੇਤੀ ਘੱਟ ਕਰਤੇ। ਅਸੀਂ ਉਹਨੂੰ ਰਿਮਾਈਂਡ ਕਰਦੇ ਆ ਤਾਂ ਸਾਨੂੰ ਇਮੀਗ੍ਰੇਸ਼ਨ ਚਾਹੀਦੀ ਆ। ਅਸੀਂ ਹਾਊਸਿੰਗ ਬਣਾਉਣਾ ਆ, ਅਸੀਂ ਹੈਲਥ ਕੇਅਰ ਸਰਵਿਸਿਜ਼ ਕਰਨੇ, ਪਰ ਉਹਦੇ ਨਾਲ ਇਮੀਗ੍ਰੇਸ਼ਨ ਨਾਲ ਵੀ ਐਡਰੈਸ ਹੋਊਗਾ। ਐਂਡ ਸੋ ਅਸੀਂ ਇਹ ਵੈਰੀ ਇੰਪੋਰਟੈਂਟ ਸਟੈਪਸ ਟੇਕ ਕਰੋਗੇ ਫੈਡਰਲ ਸਰਕਾਰ ਦੇ ਨਾਲ ਕੰਮ ਕਰਨ ਨੂੰ ਟੂ ਇਨਸ਼ੋਰ that ਇਹ ਪ੍ਰੋਪਰ ਇਮੀਗ੍ਰੇਸ਼ਨ ਆ ਸਕਦਾ ਹੈ ਐਂਡ ਇਹ ਬੰਦੇ ਆ ਸਕਦੇ ਆ, ਵੈਰੀ ਟੈਲੈਂਟਡ ਇੰਡੀਵਿਜੂਅਲਸ ਆ ਸਕਦੇ ਆ, ਸਾਨੂੰ ਸਪੋਰਟ ਕਰ ਸਕਦੇ ਆ, because ਸਾਨੂੰ ਪਤਾ ਆ ਫਿਰ ਮੇਰੀ ਵਰਕ ਕ੍ਰੈਡੈਂਸ਼ੀਅਲਸ ਦੇ ਵਿੱਚ ਇੱਥੇ ਇੰਡੀਵਿਜੂਅਲਸ ਬਹੁਤ ਆਉਂਦੇ ਆ ਇੰਡੀਆ ਤੋਂ, Japan, the Philippines, you name it, uh, incredible skills, uh, ਪਰ ਉਹ ਇੱਥੇ ਆ ਕੇ ਉਹ ਸਕਿੱਲਸ ਯੂਜ਼ ਨਹੀਂ ਕਰ ਸਕਦੇ ਹੈਗੇ। ਤਾਂ ਹੀ ਅਸੀਂ ਇੰਟਰਨੈਸ਼ਨਲ ਕ੍ਰੈਡੈਂਸ਼ੀਅਲ ਰੈਕਗਨੀਸ਼ਨ ਵਰਕ ਕਰਦੇ ਨਾਲ, ਤਾਂ ਹੀ ਅਸੀਂ ਇਹ ਕੰਮ ਕਰਦੇ। ਸਾਨੂੰ ਪਤਾ ਆ ਸਾਡੇ ਬੱਚੇ ਵੈਰੀ ਇੰਪੋਰਟੈਂਟ ਆ ਉਹਨੂੰ ਐਜੂਕੇਸ਼ਨ ਪ੍ਰੋਵਾਈਡ ਕਰਨ ਨੂੰ, ਐਂਡ if ਉਹਨੂੰ ਅਸੀਂ ਅਪਗ੍ਰੇਡਿੰਗ ਕਰ ਸਕਦੇ ਆ, ਇਫ ਉਹ ਡਿਸੀਜਨ ਬਾਅਦ ਚ ਮੇਕ ਕਰ ਸਕਦੇ, ਅਸੀਂ ਮੰਗਦੇ ਹੈਲਥ ਕੇਅਰ ਅਸਿਸਟੈਂਟ ਬਣਨੇ ਨੂੰ, ਅਸੀਂ ਮੰਗਦੇ ਪ੍ਰੈਕਟੀਕਲ ਨਰਸ ਨੂੰ ਬਣਦੇ, ਔਰ ਵੈਦਰ ਅਸੀਂ ਟੀਚਰ ਮੰਗਦੇ, ਇਹ ਕੋਰਸਸ, ਇਹ three and a half million dollars ਅਸੀਂ ਅਨਾਉਂਸ ਕੀਤਾ, ਉਹਨੂੰ ਪਾਥਵੇ ਪ੍ਰੋਵਾਈਡ ਕਰਦੇ where ਖਰਚਾ ਹੈ ਨਹੀਂ, ਉਹ ਪ੍ਰੋਗਰਾਮ ਟੇਕ ਕਰ ਸਕਦੇ, ਅਪਗ੍ਰੇਡ ਕਰ ਸਕਦੇ ਐਂਡ ਉਹ ਪੋਸਟ ਸੈਕੰਡਰੀ ਇੰਸਟੀਟਿਊਸ਼ਨ ਦੇ ਵਿੱਚ ਸਿੱਖ ਸਕਦੇ ਐਂਡ ਵੈਰੀ ਗੁੱਡ ਜੌਬ ਲੈ ਸਕਦੇ ਆ to support their family and of course ਸਾਡੀ ਕਮਿਊਨਿਟੀ ਨੂੰ ਸਪੋਰਟ ਕਰਨ ਨੂੰ।
ਜੀ ਪਰਮਾਰ ਸਾਹਿਬ, ਬਹੁਤ ਚੰਗੇ ਯਤਨ ਨੇ ਇਹ ਤੇ ਅਸੀਂ ਆਸ ਕਰਦੇ ਹਾਂ ਕਿ ਜਲਦੀ ਅਸੀਂ ਘੱਟੋ ਘੱਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੋ ਕੁਝ ਸਾਨੂੰ ਚਾਹੀਦਾ ਆ, ਉਹ ਮਿਲ ਜਾਵੇ। ਆਖਰ ਦੇ ਵਿੱਚ ਸਾਡੇ ਚੈਨਲ ਪੰਜਾਬੀ ਦੇ ਜਿਹੜੇ ਸਰੋਤੇ ਨੇ, ਉਹਨਾਂ ਲਈ ਤੁਸੀਂ ਕੋਈ ਮੈਸੇਜ, ਕੋਈ ਸੁਨੇਹਾ ਜੀ?
Uh, ਹਾਂਜੀ ਬਿਲਕੁਲ, ਸਾਰੇ ਚੈਨਲ ਪੰਜਾਬੀ ਲਿਸਨਰਸ ਨੂੰ ਮੈਂ uh, ਮੰਗਦਾ thank ਕਰਨੇ ਨੂੰ for the support and certainly ਮੰਗਦਾ ਐਕਨੋਲਜ ਕਰਨੇ ਨੂੰ that uh, ਸਾਨੂੰ ਪਤਾ ਹੈ ਚੈਲੰਜਸ ਹੈਗੇ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਪਰ ਮੈਨੂੰ uh, ਮੇਰੇ ਹਾਰਟ ਦੇ ਵਿੱਚ ਪਤਾ ਆ ਐਜੂਕੇਸ਼ਨ ਵੈਰੀ ਇੰਪੋਰਟੈਂਟ ਇਨਵੈਸਟਮੈਂਟ ਹੋ ਸਕਦਾ। ਤਾਂ ਹੀ ਪ੍ਰੀਮੀਅਰ ਨੇ ਮੈਨੂੰ ਆਸਕ ਕੀਤਾ ਇਹ ਪੋਜੀਸ਼ਨ ਟੇਕ ਕਰਨੇ ਨੂੰ, Parliamentary Secretary International Credentials, and so ਮੈਂ ਵੈਰੀ ਐਕਸਾਈਟਡ ਹੈ ਪੋਜੀਸ਼ਨ ਨੂੰ ਕੰਟੀਨਿਊ ਕਰਨੇ ਨੂੰ ਐਂਡ ਆਫ ਕੋਰਸ ਸਾਰੇ ਚੈਨਲ ਪੰਜਾਬੀ ਲਿਸਨਰਸ ਨੂੰ ਵੈਰੀ ਹੈਪੀ ਸਮਰ ਵੀ ਮੰਗਦਾ ਵਿਸ਼ ਕਰਨੇ ਨੂੰ।
ਜੀ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਕੈਨੇਡਾ ਸਰਕਾਰ ਦਾ ਨੈਸ਼ਨਲ ਫਾਰਮਾ ਕੇਅਰ ਪ੍ਰੋਗਰਾਮ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਲਾਂਚ ਹੋਵੇਗਾ। ਸਿਹਤ ਮੰਤਰੀ ਮਾਰਕ ਹਾਲੈਂਡ ਨੇ ਕਿਹਾ ਹੈ ਕਿ ਉਹ ਇਸ ਨੂੰ ਸ਼ੁਰੂ ਕਰਨ ਦਾ ਇਹ ਟੀਚਾ ਰੱਖ ਰਹੇ ਨੇ। ਕੈਨੇਡੀਅਨਾਂ ਨੂੰ ਡਾਇਬੀਟੀਜ਼ ਅਤੇ ਬਰਥ ਕੰਟਰੋਲ ਦਵਾਈਆਂ ਮੁਫਤ ਦੇ ਵਿੱਚ ਮੁਹੱਈਆ ਕਰਾਈਆਂ ਜਾਣਗੀਆਂ। ਦੱਸ ਦਈਏ ਕਿ ਇਹ ਬਿੱਲ ਲਿਬਰਲਾਂ ਤੇ ਐਨਡੀਪੀ ਦੇ ਦਰਮਿਆਨ ਹੋਏ ਸਮਝੌਤੇ ਦਾ ਇੱਕ ਹਿੱਸਾ ਹੈ।
ਕੈਨੇਡਾ ਦੇ ਹੈਲਥ ਮਿਨਿਸਟਰ ਮਾਰਕ ਹਾਲੈਂਡ ਹੋਰਾਂ ਦੇ ਵੱਲੋਂ ਆਸ ਪ੍ਰਗਟਾਈ ਗਈ ਹੈ ਕਿ ਯੂਨੀਵਰਸਲ ਫਾਰਮਾ ਕੇਅਰ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਲਾਗੂ ਹੋ ਜਾਏਗਾ। ਕਾਬਲੇ ਗੌਰ ਹੈ ਕਿ ਐਨਡੀਪੀ ਅਤੇ ਲਿਬਰਲਸ ਦੇ ਦਰਮਿਆਨ ਸਮਝੌਤੇ ਦੀ ਸਰਕਾਰ ਚਲਾਉਣ ਨੂੰ ਲੈ ਕੇ ਸਹਿਮਤੀ ਬਣੀ ਸੀ, ਜਿਸ ਦੇ ਵਿੱਚ ਯੂਨੀਵਰਸਲ ਫਾਰਮਾ ਕੇਅਰ ਇੱਕ ਅਹਿਮ ਮੱਦ ਸੀ। ਇਸ ਤਹਿਤ ਕੈਨੇਡਾ ਦੇ ਵਿੱਚ ਪਹਿਲੇ ਫੇਜ਼ ਦੇ ਵਿੱਚ ਬਰਥ ਕੰਟਰੋਲ ਪਿਲਸ ਅਤੇ ਡਾਇਬੀਟੀਜ਼ ਦੀਆਂ ਦਵਾਈਆਂ ਹੈਲਥ ਕਾਰਡ ਦੇ ਨਾਲ ਫ੍ਰੀ ਦੇ ਵਿੱਚ ਦਿੱਤੀਆਂ ਜਾਣਗੀਆਂ। ਇਸ ਸੰਬੰਧੀ ਬੇਸ਼ੱਕ ਹਾਊਸ ਆਫ ਕਾਮਨਸ ਦੇ ਵਿੱਚ VOTING ਹੋ ਚੁੱਕੀ ਹੈ, ਪਰ ਇਸ ਬਿੱਲ ਨੇ ਸੈਨੇਟ ਦੀਆਂ ਹਾਲੇ ਕਈ ਰੀਡਿੰਗਸ ਦੇ ਵਿੱਚੋਂ ਗੁਜ਼ਰਨਾਗਾ, ਜਿਸ ਦੇ ਬਾਅਦ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਜਾਣੀ ਹੈ। ਸਿਹਤ ਮੰਤਰੀ ਮਾਰਕ ਹਾਲੈਂਡ ਨੇ ਕਿਹਾ ਕਿ ਫਿਲਹਾਲ ਉਹਨਾਂ ਨੇ ਕਿਸੇ ਵੀ ਪ੍ਰੋਵਿੰਸ ਅਤੇ ਟੈਰੀਟਰੀਜ਼ ਦੇ ਨਾਲ ਫਾਰਮਾ ਕੇਅਰ ਬਿੱਲ ਨੂੰ ਲੈ ਕੇ ਗੱਲਬਾਤ ਨਹੀਂ ਕੀਤੀ, ਪਰ ਜਦੋਂ ਇਹ ਪਾਸ ਹੋ ਜਾਏਗਾ ਤੇ ਕਾਨੂੰਨ ਬਣਨ ਤਹਿਤ ਉਹ ਫੇਰ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਕਾਊਂਟਰਪਾਰਟਸ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਨਗੇ, ਤਾਂ ਜੋ ਡੀਲ ਨੂੰ ਨੇਪਰੇ ਚੜ੍ਹਾ ਕੇ ਕੈਨੇਡੀਅਨਸ ਨੂੰ ਰਾਹਤ ਦਿੱਤੀ ਜਾਵੇ। ਇਸ ਪ੍ਰੋਗਰਾਮ ਦੇ ਤਹਿਤ ਅਗਲੇ ਪੰਜ ਸਾਲਾਂ 'ਚ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਦਾ ਖਰਚਾ ਆਉਣ ਦੀ ਉਮੀਦ ਪ੍ਰਗਟਾਈ ਜਾ ਰਹੀ ਹੈ ਤੇ ਇਨ ਫਿਊਚਰ ਇਹਦੇ ਵਿੱਚ ਵਾਧਾ ਵੀ ਹੋ ਸਕਦਾ ਹੈ।
ਸਰੀ ਦੇ ਵਿੱਚ ਹੈਲਥ ਕੇਅਰ ਦਾ ਮੁੱਦਾ ਵੱਡਾ ਮੁੱਦਾ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਸਿਆਸੀ ਤੌਰ ਤੇ ਬਿਆਨਬਾਜ਼ੀ ਵੀ ਜਾਰੀ ਹੈ। ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਹੈਲਥ ਮਿਨਿਸਟਰ ਐਡਰੀਅਨ ਡਿਕਸ ਸਰੀ ਮੈਮੋਰੀਅਲ ਹਸਪਤਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਹੈਲਥ ਕੇਅਰ ਸੈਂਟਰ ਦਾ ਐਲਾਨ ਕੀਤਾ ਗਿਆ ਤੇ ਜਲਦੀ ਹੀ ਨਵਾਂ ਕਿਡਨੀ ਕੇਅਰ ਯੂਨਿਟ ਖੋਲ੍ਹਣ ਦੀ ਗੱਲਬਾਤ ਵੀ ਜਿਹੜੀ ਹੈ ਉਹ ਕੀਤੀ ਗਈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਇਸ ਯੂਨਿਟ ਵਿੱਚ ਇੱਕੀ ਡਾਇਲਿਸਿਸ ਸਟੇਸ਼ਨ ਹੋਣਗੇ, ਜਿਸ ਦੇ ਨਾਲ ਹਸਪਤਾਲ ਦੇ ਵਿੱਚ ਇਹਨਾਂ ਦੀ ਕੁੱਲ ਗਿਣਤੀ ਸੱਠ ਹੋ ਜਾਵੇਗੀ। ਇਸ ਦੇ ਉਸਾਰੀ ਦਾ ਕੰਮ ਅਗਸਤ ਦੇ ਵਿੱਚ ਸ਼ੁਰੂ ਹੋਵੇਗਾ ਤੇ ਦੋ ਹਜ਼ਾਰ ਪੱਚੀ ਤੱਕ ਇਸ ਦੇ ਖੁੱਲ੍ਹਣ ਦੀ ਉਮੀਦ ਹੈ। ਉੱਥੇ ਹੀ ਸਿਹਤ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਹੈ ਕਿ ਸਰੀ ਦੇ ਵਿੱਚ ਆਬਾਦੀ ਤੇਜ਼ੀ ਨਾਲ ਵਧ ਰਹੀ ਹੈ ਤੇ ਮੌਜੂਦਾ ਸਮੇਂ ਵਿੱਚ ਲੋਕਾਂ ਨੂੰ ਕਈ ਵਾਰ ਆਪਣੇ ਡਾਇਲਿਸਿਸ ਲਈ ਦੂਜੇ ਇਲਾਕਿਆਂ ਦੇ ਵਿੱਚ ਜਾਣਾ ਪੈਂਦਾ ਹੈ। ਇਸ ਲਈ ਸਰਕਾਰ ਦੇ ਸਰੀ ਦੇ ਵਿੱਚ ਹੀ ਜੀਵਨ ਰੱਖਿਅਕ ਗੁਰਦੇ ਦੀਆਂ ਸੇਵਾਵਾਂ ਦਾ ਵਿਸਥਾਰ ਕਰਨ ਦਾ ਫੈਸਲਾ ਕੀਤਾ ਹੈ। ਨਵੇਂ ਕਿਡਨੀ ਕੇਅਰ ਯੂਨਿਟ ਲਈ ਸਰਕਾਰ ਡਾਲਰ ਚੁਰਾਸੀ ਮਿਲੀਅਨ ਇਨਵੈਸਟ ਕਰ ਰਹੀ ਹੈ ਤੇ ਡਾਲਰ ਇੱਕ ਮਿਲੀਅਨ ਦੀ ਹੋਰ ਇਨਵੈਸਟਮੈਂਟ ਸਰੀ ਹਸਪਤਾਲ ਫਾਊਂਡੇਸ਼ਨ ਵੱਲੋਂ ਕੀਤੀ ਜਾਏਗੀ।
ਦੱਸ ਦਈਏ ਕਿ ਜਦੋਂ ਆਖਰੀ ਵਾਰ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਸਰੀ ਮੈਮੋਰੀਅਲ ਦੇ ਵਿਵਸਥਾ ਦਾ ਐਲਾਨ ਕੀਤਾ ਗਿਆ ਸੀ, ਤਾਂ ਉਸ ਸਮੇਂ ਸਰੀ ਦੇ ਮੇਅਰ ਬ੍ਰੈਂਡਾ ਲੌਕ ਦੇ ਵੱਲੋਂ ਇਸ ਤੇ ਸਵਾਲ ਚੁੱਕੇ ਗਏ, ਜਿਨ੍ਹਾਂ ਕਿਹਾ ਸੀ ਕਿ ਸ਼ਹਿਰ ਨੂੰ ਸਰੀ ਮੈਮੋਰੀਅਲ ਜਿਹਾ ਇੱਕ ਹੋਰ ਹਸਪਤਾਲ ਚਾਹੀਦਾ ਹੈ। ਇਸ ਦੇ ਬਾਅਦ ਪ੍ਰੀਮੀਅਰਸ ਦੇ ਵੱਲੋਂ ਇੱਕ ਨਵਾਂ ਟਾਵਰ ਬਣਾਉਣ ਦਾ ਐਲਾਨ ਕੀਤਾ ਗਿਆ ਸੀ, ਪਰ ਸ਼ਹਿਰ ਦੇ ਵਿੱਚ ਹੈਲਥ ਕੇਅਰ ਸਹੂਲਤਾਂ ਦੀ ਘਾਟ ਦਾ ਮੁੱਦਾ ਆਮ ਲੋਕਾਂ ਤੋਂ ਇਲਾਵਾ ਡਾਕਟਰ ਵੀ ਚੁੱਕ ਰਹੇ ਨੇ, ਜਿਨ੍ਹਾਂ ਵੱਲੋਂ ਇੱਕ ਰੈਲੀ ਦਾ ਆਯੋਜਨ ਵੀ ਕੀਤਾ ਗਿਆ ਸੀ ਅਤੇ ਫਰੇਜ਼ਰ ਰਿਵਰ ਦੇ ਪਾਰ ਵਰਗੀਆਂ ਸਹੂਲਤਾਂ ਸ਼ਹਿਰ ਦੇ ਵਿੱਚ ਮੰਗੀਆਂ ਗਈਆਂ ਸਨ। ਬੀਸੀ ਯੂਨਾਈਟਿਡ ਅਤੇ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਲੀਡਰਾਂ ਦੇ ਵੱਲੋਂ ਵੀ ਇਸ ਮਾਮਲੇ ਤੇ ਬਿਆਨਬਾਜ਼ੀ ਕੀਤੀ ਗਈ, ਜਿਸ ਦਾ ਜਵਾਬ ਦਿੰਦਿਆਂ ਬੀਸੀ ਐਨਡੀਪੀ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਆਪਣੀਆਂ ਸਰਕਾਰਾਂ ਸਮੇਂ ਜ਼ਮੀਨਾਂ ਵੇਚੀਆਂ, ਉਹ ਹੁਣ ਵਾਅਦੇ ਕਰ ਰਹੇ ਨੇ। ਦੱਸ ਦਈਏ ਕਿ ਸਰੀ ਦੇ ਵਿੱਚ ਨਵਾਂ ਹਸਪਤਾਲ ਬਣਾਉਣ ਦਾ ਐਲਾਨ ਪਹਿਲਾਂ ਹੀ ਹੋ ਚੁੱਕਾ ਹੈ, ਪਰ ਸ਼ਹਿਰ ਵਾਸੀ ਇੱਕ ਵੱਡੇ ਹਸਪਤਾਲ ਦੀ ਮੰਗ ਕਰ ਰਹੇ ਨੇ, ਕਿਉਂਕਿ ਇਸ ਦੀ ਐਡਵੋਕੇਸੀ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਸ਼ਹਿਰ ਵਿੱਚ ਜਿਸ ਢੰਗ ਨਾਲ ਆਬਾਦੀ ਵਾਧਾ ਹੋ ਰਿਹਾ ਹੈ, ਤਿਆਰ ਹੋਣ ਤੋਂ ਬਾਅਦ ਨਵਾਂ ਹਸਪਤਾਲ ਵੀ ਕਾਫੀ ਜਿਹੜਾ ਉਹ ਸਾਬਿਤ ਹੋਵੇਗਾ। ਸੋ ਇਸ ਵਾਰ ਇਲੈਕਸ਼ਨ ਦੌਰਾਨ ਸਰੀ ਦੇ ਵਿੱਚ ਹੈਲਥ ਕੇਅਰ ਇੱਕ ਵੱਡਾ ਮੁੱਦਾ ਰਹਿ ਸਕਦਾ ਹੈ। ਅੱਗੇ ਦੇਖਦੇ ਹਾਂ ਜੀ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਸਮਰ ਆਉਂਦੀ ਹੈ ਤੇ ਲੋਕਾਂ ਨੂੰ ਅਕਸਰ ਹੁੰਦਾ ਕਿ ਸਮਰ ਦੇ ਵਿੱਚ ਉਹਨਾਂ ਨੇ ਘੁੰਮਣ ਫਿਰਨ ਜਾਣਾ, ਛੁੱਟੀਆਂ ਤੇ ਜਾਣਾ, ਹੋਰ ਬਹੁਤ ਸਾਰੀਆਂ ਗਤੀਵਿਧੀਆਂ ਹੁੰਦੀਆਂ ਕਰਨ ਵਾਲੀਆਂ, ਚਾਹੇ ਉਹ ਸਪੋਰਟਸ ਆ ਜਾਂ ਹੋਰ। ਪਰ ਨਾਲ ਦੀ ਨਾਲ ਇੱਕ ਖਬਰ ਜਿਹੜੀ ਹੁਣ ਆ ਰਹੀ ਆ, ਉਹ ਇਹ ਆ ਵੀ ਕੋਵਿਡ ਉੱਨੀ ਦੇ ਜਿਹੜੇ ਕੇਸਸ ਆ ਉਹ ਵੱਧ ਰਹੇ ਨੇ। ਜੀ ਹਾਂ, ਇਹ ਇਕੱਲੇ ਅਲਬਰਟਾ ਵਿੱਚ ਨਹੀਂ, ਥਰੂ ਆਊਟ ਕੈਨੇਡਾ ਦੇ ਵਿੱਚ ਹੀ ਉਹ ਕਹਿੰਦੇ ਜੀ ਵੱਧ ਰਿਹਾ ਆ ਔਰ ਉਹ ਫਿਕਰ ਵਾਲੀ ਗੱਲ ਆ। ਉਹਦਾ ਰੀਜ਼ਨ ਇਹ ਦੱਸਿਆ ਜਾ ਰਿਹਾ ਵੀ ਜਿਹੜੀਆਂ ਲੋਕਾਂ ਨੇ ਪਹਿਲਾਂ ਵੈਕਸੀਨ ਲਵਾਈਆਂ ਸੀ, ਇੱਕ ਤਾਂ ਉਹਨਾਂ ਦਾ ਅਸਰ ਹੁਣ ਹੌਲੀ ਹੌਲੀ ਘਟਦਾ ਜਾ ਰਿਹਾ ਆ ਤੇ ਦੂਸਰਾ ਇਹ ਜਿਹੜੇ ਵੇਰੀਐਂਟਸ ਨਵੇਂ ਆ ਰਹੇ ਨੇ, ਜਿੱਦਾਂ ਪਹਿਲਾਂ ਨੰਬਰ ਹੁੰਦੇ ਸੀਗੇ, ਹੁਣ ਇਹ ਕੇ ਪੀ ਵਨ, ਕੇ ਪੀ ਟੂ ਆਉਣੇ ਸ਼ੁਰੂ ਹੋ ਗਿਆ ਜੀ। ਉਹ ਕਹਿੰਦੇ ਵੀ ਇਹ ਆਪਣੇ ਆਪ ਨੂੰ ਬਦਲ ਲੈਂਦੇ ਨੇ ਔਰ ਜਿਹੜੇ ਆਪਣੇ ਉਹਨਾਂ ਚੀਜ਼ਾਂ ਨੂੰ ਫਾਈਟ ਕਰਨ ਵਾਲੇ ਸੈੱਲ ਹੁੰਦੇ ਆ, ਉਹ ਇਹਨਾਂ ਨੂੰ ਪਛਾਣ ਨਹੀਂ ਸਕਦੇ, ਤਾਂ ਇਹ ਤੁਹਾਡੀ ਬਾਡੀ ਤੇ ਅਟੈਕ ਕਰਦੇ ਨੇ ਔਰ ਮਸਲਾ ਸੀਰੀਅਸ ਆ। ਉਹ ਕਹਿੰਦੇ ਵੀ ਇਹ ਘਾਤਕ ਵੀ ਸਿੱਧ ਹੋ ਰਹੇ ਨੇ। ਹੁਣ ਪਿਛਲੇ ਜਿਹੜਾ ਸਮੇਂ ਤੋਂ ਜੀ ਇਹਨਾਂ ਨੇ ਦੱਸਿਆ ਵੀ ਜਿਹੜੇ ਬਹੁਤ ਸਾਰੇ ਵਿਅਕਤੀ ਹਸਪੀਟਲ ਵਿੱਚ ਹੈ ਨੇ ਔਰ ਕੁਝ ਇੱਕ ਉਹਨਾਂ ਦੇ ਵਿੱਚੋਂ ਜਿਹੜੇ ਨੇ ਉਹ ਇੰਟੈਂਸਿਵ ਕੇਅਰ ਦੇ ਵਿੱਚ ਵੀ ਹੈਗੇ ਨੇ। ਸੋ ਇਸ ਤਰ੍ਹਾਂ ਜਿਹੜੇ ਮਾਹਰ ਆ, ਉਹਨਾਂ ਦਾ ਇਹ ਕਹਿਣਾ ਕਿ ਭਾਈ ਤੁਸੀਂ ਜਿਹੜੇ ਖਾਸ ਕਰਕੇ ਲੋਕ ਬਜ਼ੁਰਗ ਨੇ, ਬਿਮਾਰ ਨੇ ਕਿਸੇ ਬਿਮਾਰੀ ਕਰਕੇ, ਜਿਨ੍ਹਾਂ ਦਾ ਇਮਿਊਨ ਸਿਸਟਮ ਕਮਜ਼ੋਰ ਹੋ ਚੁੱਕਾ, ਉਹਨੂੰ ਬੂਸਟ ਕਰਨ ਲਈ ਉਹ ਕਹਿੰਦੇ ਵੀ ਜੇ ਤੁਸੀਂ ਵੈਕਸੀਨ ਜਿਹੜੀ ਹੁਣ ਇੱਕ ਅਪਡੇਟਡ ਵੈਕਸੀਨ ਵੀ ਆਉਣ ਵਾਲੀ ਆ, ਉਹ ਕਹਿੰਦੇ ਵੀ ਤੁਸੀਂ ਲਵਾ ਲੈਣਾ, ਕਿਉਂਕਿ ਨਵੰਬਰ ਮਹੀਨੇ ਦੇ ਵਿੱਚ ਜਾ ਕੇ ਇਹ ਪ੍ਰੋਬਲਮਾਂ ਹੋਰ ਵੀ ਵੱਧ ਸਕਦੀਆਂ ਨੇ। ਸੋ ਉਹਦੇ ਲਈ ਉਹਨਾਂ ਨੇ ਲੋਕਾਂ ਨੂੰ ਇਹ ਕਿਹਾ ਵੀ ਭਾਈ ਜੇ ਤੁਸੀਂ ਹਜੇ ਵੈਕਸੀਨ ਨਹੀਂ ਲਵਾਈ ਤੇ ਉਹ ਜ਼ਰੂਰ ਵੈਕਸੀਨ ਆਉਣ ਵਾਲੇ ਸਮੇਂ ਵਿੱਚ ਲਵਾ ਲੈਣੀ ਚਾਹੀਦੀ ਆ।
ਤੇ ਦੂਸਰੀ ਖਬਰ ਇਹ ਹੈ ਜੀ ਵੀ ਐਡਮਿੰਟਨ ਆਇਲਰਸ ਦੀ ਜਿਹੜੀ ਹਾਕੀ ਦੀ ਟੀਮ ਆ, ਉਹਨਾਂ ਨੇ ਕੱਲ੍ਹ ਮੈਚ ਖੇਡਿਆ ਫਲੋਰੀਡਾ ਦੇ ਵਿੱਚ ਜੀ, ਫਲੋਰੀਡਾ ਪੈਂਥਰਸ ਦੇ ਨਾਲ, ਔਰ ਇਹ ਪੰਜਵੀਂ ਗੇਮ ਸੀਗੀ ਔਰ ਪੰਜਵੀਂ ਗੇਮ ਚੋਂ ਦੋ ਗੇਮਾਂ ਜਿਹੜੀਆਂ ਐਡਮਿੰਟਨ ਆਇਲਰਸ ਨੇ ਜਿੱਤ ਲਈਆਂ ਨੇ ਤੇ ਤਿੰਨ ਪੈਂਥਰਸ ਦੀਆਂ ਜਿੱਤੀਆਂ ਹੋਈਆਂ ਨੇ। ਤੇ ਹੁਣ ਜਿਹੜੀ ਅਗਲੀ ਗੇਮ ਹੋਣੀ ਹੈ ਸ਼ੁੱਕਰਵਾਰ ਨੂੰ, ਉਹ ਐਡਮਿੰਟਨ ਵਿੱਚ ਦੁਬਾਰਾ ਹੋਣ ਜਾ ਰਹੀ ਹੈ, ਮਤਲਬ ਗੇਮ ਹੋਣੀ ਹੈ ਜੀ। ਤੇ ਜੇ ਉਹ ਵੀ ਜਿੱਤੀ ਜਾਂਦੀ ਹੈ ਤੇ ਫਿਰ ਦੋਨੋਂ ਜਿਹੜੀਆਂ ਟੀਮਾਂ ਉਹ ਬਰਾਬਰ ਬਰਾਬਰ ਆ ਜਾਣਗੀਆਂ ਜੀ, ਤਾਂ ਫਿਰ ਸੱਤਵੀਂ ਗੇਮ ਤੇ ਗੱਲ ਰਹਿ ਜਾਣੀ ਆ ਭਈ ਕਿਹੜਾ ਸਟੈਨਲੇ ਕੱਪ ਲੈ ਕੇ ਜਾਂਦਾ। ਔਰ ਇਸ ਵੇਲੇ ਜਿਹੜਾ ਮੋਮੈਂਟਮ ਬਣਿਆ ਹੋਇਆ ਉਹ ਐਡਮਿੰਟਨ ਆਇਲਰਸ ਦਾ ਬਣਿਆ, ਔਰ ਉਹਦੇ ਵਿੱਚ ਜ਼ਿਆਦਾ ਹਿੱਸਾ ਜਿਹੜਾ ਕੈਪਟਨ ਆ ਮਕਡੇਵਿਡ ਦਾ, ਉਹਦਾ ਬਣਿਆ ਹੋਇਆ, ਜਿੱਥੇ ਦੇਖੋ ਬਾਕੀ ਟੀਮ ਵੀ ਪੂਰੇ ਜ਼ੋਰ ਲਾ ਕੇ ਖੇਲ ਰਹੀ ਆ, ਪਰ ਮਕਡੇਵਿਡ ਉਹ ਕਹਿੰਦੇ ਵੀ ਜਦੋਂ ਲੋੜ ਪੈਂਦੀ ਆ ਨਾ ਤਾਂ ਫਿਰ ਵਧੀਆ ਪਰਫਾਰਮੈਂਸ ਦਿੰਦਾ। ਇਸ ਮੈਚ ਦੇ ਵਿੱਚ ਵੀ ਉਹਨੇ ਦੋ ਗੋਲ ਆਪ ਕੀਤੇ ਤੇ ਦੋ ਅਸਿਸਟ ਕੀਤੇ ਨੇ। ਹਾਲਾਂਕਿ ਜਿਹੜਾ ਗੋਲਕੀਪਰ ਆ ਉਹਨੇ ਤੀਹ ਜਿਹੜੇ ਜੀ ਸਕਿਨਰ ਨੇ ਤੀਹ ਜਿਹੜੇ ਸ਼ਾਟ ਆ ਉਹ ਉਹਨਾਂ ਤੋਂ ਬਚਾਅ ਕੀਤਾ। ਉਹ ਕਹਿੰਦੇ ਵੀ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਆ, ਪਰ ਅਸਲੀ ਗੱਲਬਾਤ ਜਿਹੜੀ ਜਦੋਂ ਆਉਂਦਾ ਨਾ ਮੌਕਾ, ਉਹ ਬੜਾ ਔਖਾ ਹੁੰਦਾ। ਪਰ ਕਹਿੰਦਾ ਸਾਨੂੰ ਹੁਣ ਇੱਦਾਂ ਲੱਗਦਾ ਆਇਲਰਸ ਨੂੰ ਵੀ ਅਸੀਂ ਗੱਲਬਾਤ ਵੀ ਕਰ ਸਕਦੇ ਹਾਂ ਤੇ ਉਹਦੇ ਤੇ ਪਹਿਰਾ ਵੀ ਦੇ ਸਕਦੇ ਹਾਂ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।